ਜਿਹੜਾ ਤੁਸੀਂ ਦੇਖ ਰਹੇ ਹੋ, ਇਸ ਟਰੈਕ ਦੇ ਵਿੱਚ ਖਾਸੀਅਤ ਹੈ ਕਿ ਕੇਰੀ ਲਿਆਂਦੀ ਗਈ ਹੈ ਪੰਚਕੂਲਾ ਤੋਂ। ਇਹ ਜਿਹੜੀ ਲਾਲ ਰੰਗ ਦੀ ਮਿੱਟੀ ਹੁੰਦੀ ਹੈ ਸਪੈਸ਼ਲ, ਇਹਦੇ ਨਾਲ ਬੰਦਾ ਥੱਕਦਾ ਨਹੀਂ ਹੈ। ਤੇ ਇਸ ਤੋਂ ਅੱਗੇ ਜਿਹੜੇ ਆ ਰੋੜੇ ਦੇਖ ਰਹੇ ਹੋ, ਪੱਥਰ ਦੇਖ ਰਹੇ ਹੋ, ਇਹ ਪਹਾੜਾਂ ਦੇ ਜਿਹੜੇ ਪੱਥਰ ਹੈਗੇ ਉੱਥੋਂ ਲਿਆ ਕੇ ਪੱਥਰਾਂ ਦੇ ਟਰੈਕ ਬਣਾਇਆ ਗਿਆ, ਯਾਨੀ ਇਹ ਐਕਿਊਪ੍ਰੈਸ਼ਰ ਦਾ ਕੰਮ ਕਰਦੇ ਆ। ਨੰਗੇ ਪੈਰ ਇਹਦੇ ਤੇ ਲੋਕ ਤੁਰਨਗੇ ਤਾਂ ਐਕਿਊਪ੍ਰੈਸ਼ਰ ਵੀ ਉਹਨਾਂ ਨੂੰ ਮਿਲੂਗਾ। ਤਾਂ ਤਿੰਨ ਜਿਹੜੇ ਇੱਥੇ ਜ਼ੋਨ ਹੈਗੇ ਆ ਉਹ ਇਹਦੇ ਬਣਾਏ ਗਏ ਆ। ਇੱਕ ਕਿਲੋਮੀਟਰ ਲੰਬੀ ਸੈਰਗਾਹ, ਬੇਹੱਦ ਕਮਾਲ ਦੀ ਸੈਰਗਾਹ, ਤੇ ਸਾਰੀ ਸੈਰਗਾਹ ਦੇ ਆਸੇ-ਪਾਸੇ ਨਿੰਮ ਦੇ ਵੱਡੇ ਵੱਡੇ ਦਰਖਤ ਲਾਏ ਗਏ, ਕਿਉਂਕਿ ਨਿੰਮ ਆਪਣੇ ਆਪ ਦੇ ਵਿੱਚ ਇੱਕ ਵਾਤਾਵਰਣ ਨੂੰ ਸ਼ੁੱਧ ਕਰਦੇ ਆ, ਲੋਕਾਂ ਦੀ ਸਿਹਤ ਵੀ ਤੰਦਰੁਸਤ ਰਹਿੰਦੀ ਹੈ।
ਜਿਹੜੇ ਸੰਤ ਸੀਚੇਵਾਲ ਜੀ, ਜਿਨ੍ਹਾਂ ਦੀਆਂ ਵਾਤਾਵਰਨ ਪ੍ਰਤੀ ਸੇਵਾਵਾਂ ਨੂੰ ਦੇਖਦੇ ਹੋਏ ਰਾਜ ਸਭਾ ਦੇ ਵਿੱਚ ਭੇਜਿਆ, ਸੋ ਇਸ ਕਰਕੇ ਅਸੀਂ ਵੀ ਉਹਨਾਂ ਦੀ ਟੀਮ ਦਾ ਇੱਕ ਹਿੱਸਾ, ਅਸੀਂ ਮਾਨ ਸਾਹਿਬ ਦੇ ਸੁਪਨਿਆਂ ਨੂੰ ਸਾਕਾਰ ਕਰਨ ਦੇ ਵਿੱਚ ਤਿਣਕਾ ਮਾਤਰ ਜਿਹੜਾ ਹੈਗਾ ਉਹ ਯੋਗਦਾਨ ਪਾ ਰਹੇ ਹਾਂ। ਜਿਹੜਾ ਮਹਾਨ ਸ਼ਹੀਦ ਆ ਸਾਡੀ ਆਜ਼ਾਦੀ ਲਹਿਰ ਦਾ, ਜਿਹਨੂੰ ਉੱਡਣਾ ਸੱਪ ਕਿਹਾ ਜਾਂਦਾ, ਜਿਹੜਾ ਪਹਿਲਾ ਪਾਇਲਟ ਸੀ ਜਿਹਨੇ ਵਿਦੇਸ਼ਾਂ ਦੇ ਵਿੱਚ ਜਾ ਕੇ ਆਜ਼ਾਦੀ ਦੀ ਲੜਾਈ ਲੜੀ, ਉਸ ਦੇ ਨਾਂ ਨੂੰ ਸਮਰਪਿਤ, ਉਸ ਨੂੰ ਪਿਆਰ, ਉਸ ਨੂੰ ਸਤਿਕਾਰ, ਉਸ ਨੂੰ ਸ਼ਰਧਾ ਦੇਣ ਦੀ ਛੋਟੀ ਜਿਹੀ ਸਾਡੀ ਕੋਸ਼ਿਸ਼ ਹੈ। ਇਹ ਇੱਕ ਕਿਲੋਮੀਟਰ ਲੰਮੀ ਸੈਰਗਾਹ ਬਣਾਈ ਜਾ ਰਹੀ ਹੈ ਔਰ ਇਸ ਸੈਰਗਾਹ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨਿੰਮ ਦੇ ਬੂਟੇ ਆ। ਮਾਹਰ ਲੋਕ ਉਹ ਵੀ ਦੱਸਦੇ ਨੇ ਕਿ ਜਿਹੜੀ ਸੈਰ ਆ, ਸਵੇਰ ਦੀ ਸੈਰ, ਸ਼ਾਮ ਦੀ ਸੈਰ, ਉਸ ਦੇ ਨਾਲ ਲੱਖਾਂ ਬਿਮਾਰੀਆਂ ਤੋਂ ਜਿੱਥੇ ਅਸੀਂ ਮੁਕਤ ਹੋ ਸਕਦੇ ਹਾਂ। ਪੁਰਾਣੇ ਬਜ਼ੁਰਗ ਦੱਸਦੇ ਹੁੰਦੇ ਆ ਵੀ ਤੁਸੀਂ ਕੁਛ ਨਾ ਕਰੋ, ਇੱਕ ਨਿੰਮ ਦੀ ਦਾਤਨ ਕਰ ਲਓ, ਤੁਹਾਨੂੰ ਕੋਈ ਬਿਮਾਰੀ ਨਹੀਂ ਲੱਗਦੀ।
ਤੁਸੀਂ ਦੇਖ ਰਹੇ ਹੋ Rozana Spokesman, ਜਿੱਥੇ ਇੱਕ ਪਾਸੇ ਪੰਜਾਬ ਸਰਕਾਰ ਲੋਕਾਂ ਨੂੰ ਸਿਹਤ ਸੁਵਿਧਾਵਾਂ ਦੇਣ ਵਾਸਤੇ ਲਗਾਤਾਰ ਕੋਸ਼ਿਸ਼ਾਂ ਕਰ ਰਹੀ ਹੈ, ਉੱਥੇ ਚੰਗਾ ਵਾਤਾਵਰਣ, ਚੰਗਾ ਮਾਹੌਲ ਦੇਣ ਵਾਸਤੇ ਉਹਨਾਂ ਦੀ ਟੀਮ ਵੀ ਲਗਾਤਾਰ ਕੰਮ ਕਰ ਰਹੀ ਹੈ। ਤਾਂ ਤੁਹਾਨੂੰ ਬਠਿੰਡਾ ਦੇ ਅਸੀਂ ਲੈ ਕੇ ਆਏ ਹਾਂ ਇੱਕ ਐਸੀ ਸੈਰਗਾਹ ਦੇ ਵਿੱਚ, ਜਿਹੜੀ ਸੈਰਗਾਹ ਰਿੰਗ ਰੋਡ ਤੇ ਬਣਾਈ ਗਈ ਹੈ। ਇਹ ਪੰਜਾਬ ਦੀ ਪਹਿਲੀ ਸੈਰਗਾਹ ਹੈ ਜਿਹੜੀ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਜਤਿੰਦਰ ਸਿੰਘ ਭੱਲਾ ਉਹਨਾਂ ਵੱਲੋਂ ਤਿਆਰ ਕਰਵਾਈ ਗਈ ਹੈ। ਬੇਹੱਦ ਖਾਸ ਚੀਜ਼ ਹੈ। ਤੁਹਾਨੂੰ ਸਭ ਤੋਂ ਪਹਿਲਾਂ ਤਸਵੀਰਾਂ ਦਿਖਾਣੇ ਇਸ ਸੈਰਗਾਹ ਦੀ ਖਾਸੀਅਤ ਕੀ ਹੈ ਕਿ ਨਾ ਤਾਂ ਇੱਥੇ ਕੋਈ ਪਲਾਸਟਿਕ ਦੀ ਵਰਤੋਂ ਕੀਤੀ ਗਈ ਹੈ, ਨਾ ਇੱਟਾਂ, ਨਾ ਰੋੜਿਆਂ ਦੀ। ਬਹੁਤ ਵਧੀਆ ਜਿਹੜੀ ਸੈਰਗਾਹ ਇਹ ਬਣ ਕੇ ਤਿਆਰ ਹੋ ਰਹੀ ਹੈ, ਬਣ ਚੁੱਕੀ ਹੈ, ਕਾਫੀ ਹੱਦ ਤੱਕ ਇਹਦਾ ਜਿਹੜਾ ਮਟੀਰੀਅਲ ਹੈ ਪੈ ਚੁੱਕਿਆ। ਤਾਂ ਜਿਹੜੀ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਤਸਵੀਰਾਂ ਇਸ ਵਕਤ ਸੈਰਗਾਹ ਦੀਆਂ ਨੇ, ਜਿਹੜੀ ਸੈਰਗਾਹ ਇੰਪਰੂਵਮੈਂਟ ਟਰੱਸਟ ਵੱਲੋਂ ਤਿਆਰ ਕੀਤੀ ਗਈ ਹੈ। ਚੇਅਰਮੈਨ ਜਤਿੰਦਰ ਸਿੰਘ ਭੱਲਾ ਨੇ ਜਿਹੜੇ ਲਗਾਤਾਰ ਮਿਹਨਤ ਕਰ ਰਹੇ ਨੇ, ਕਹਿ ਦਈਏ ਜਾਂ ਸਰਕਾਰ ਦੇ ਜਿਹੜੇ ਨਿਰਦੇਸ਼ ਹੈਗੇ ਆ, ਤਾਂ ਪੰਜਾਬ ਦੀ ਪਹਿਲੀ ਹੈਗੀ ਹੈ ਬਠਿੰਡਾ 'ਚ ਇਹ ਜਿਹੜੀ ਸੈਰਗਾਹ ਬਣੀ ਹੈ, ਪੰਜਾਬ ਦੀ ਪਹਿਲੀ ਸੈਰਗਾਹ। ਖਾਸੀਅਤ ਕੀ ਹੈਗੀ ਹੈ ਉਹ ਸਾਰੀ ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ। ਤਾਂ ਇੱਕ ਵਾਰ ਦਿਖਾ ਦਈਏ ਤੁਹਾਨੂੰ, ਇੱਕ ਟਰੈਕ ਬਣਾਇਆ ਗਿਆ ਜਿਹੜਾ ਤੁਸੀਂ ਦੇਖ ਰਹੇ ਹੋ। ਇਸ ਟਰੈਕ ਦੇ ਵਿੱਚ ਖਾਸੀਅਤ ਹੈ ਕਿ ਕੇਰੀ ਲਿਆਂਦੀ ਗਈ ਹੈ ਪੰਚਕੂਲਾ ਤੋਂ। ਇਹ ਜਿਹੜੀ ਲਾਲ ਰੰਗ ਦੀ ਮਿੱਟੀ ਹੁੰਦੀ ਹੈ ਸਪੈਸ਼ਲ, ਇਹਦੇ ਨਾਲ ਬੰਦਾ ਥੱਕਦਾ ਨਹੀਂ ਹੈ। ਤੇ ਇਸ ਤੋਂ ਅੱਗੇ ਇੱਕ ਇੱਟਾਂ ਦੇ ਜਿਹੜੇ ਰੋੜੇ, ਤੁਸੀਂ ਮਾਫ ਕਰਨਾ, ਜਿਹੜੇ ਆ ਰੋੜੇ ਦੇਖ ਰਹੇ ਹੋ, ਪੱਥਰ ਦੇਖ ਰਹੇ ਹੋ, ਇਹ ਪਹਾੜਾਂ ਦੇ ਜਿਹੜੇ ਪੱਥਰ ਹੈਗੇ ਉੱਥੋਂ ਲਿਆ ਕੇ ਪੱਥਰਾਂ ਦੇ ਟਰੈਕ ਬਣਾਇਆ ਗਿਆ, ਯਾਨੀ ਇਹ ਐਕਿਊਪ੍ਰੈਸ਼ਰ ਦਾ ਕੰਮ ਕਰਦੇ ਆ। ਨੰਗੇ ਪੈਰ ਇਹਦੇ ਤੇ ਲੋਕ ਤੁਰਨਗੇ ਤਾਂ ਐਕਿਊਪ੍ਰੈਸ਼ਰ ਵੀ ਉਹਨਾਂ ਨੂੰ ਮਿਲੂਗਾ। ਤਾਂ ਤਿੰਨ ਜਿਹੜੇ ਇੱਥੇ ਜ਼ੋਨ ਹੈਗੇ ਆ ਉਹ ਇਹਦੇ ਬਣਾਏ ਗਏ ਆ। ਇੱਕ ਕਿਲੋਮੀਟਰ ਲੰਬੀ ਸੈਰਗਾਹ, ਬੇਹੱਦ ਕਮਾਲ ਦੀ ਸੈਰਗਾਹ ਤੇ ਸਾਰੀ ਸੈਰਗਾਹ ਦੇ ਆਸੇ-ਪਾਸੇ ਨਿੰਮ ਦੇ ਵੱਡੇ ਵੱਡੇ ਦਰਖਤ ਲਾਏ ਗਏ, ਕਿਉਂਕਿ ਨਿੰਮ ਆਪਣੇ ਆਪ ਦੇ ਵਿੱਚ ਇੱਕ ਵਾਤਾਵਰਣ ਨੂੰ ਸ਼ੁੱਧ ਕਰਦੇ, ਲੋਕਾਂ ਦੀ ਸਿਹਤ ਵੀ ਤੰਦਰੁਸਤ ਰਹਿੰਦੀ ਹੈ। ਤਾਂ ਇਹ ਬੜਾ ਵਧੀਆ ਇੱਕ ਜਿਹੜੀ ਸੈਰਗਾਹ, ਪੰਜਾਬ ਦੀ ਪਹਿਲੀ ਸੈਰਗਾਹ ਜਿਹੜੀ ਬਠਿੰਡਾ 'ਚ ਤਿਆਰ ਕੀਤੀ ਹੈ। ਜਤਿੰਦਰ ਸਿੰਘ ਭੱਲਾ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਬੇਹੱਦ ਕਮਾਲ ਦੀ ਸੈਰਗਾਹ, ਇਹ ਪਹਿਲੀ ਹੈਗੀ ਪੰਜਾਬ ਦੇ ਵਿੱਚ ਪਹਿਲੀ ਸੈਰਗਾਹ ਬਠਿੰਡਾ 'ਚ ਬਣਾਈ ਗਿਆ ਹੈ, ਜਿਹਨੂੰ ਦੂਰੋਂ ਦੂਰੋਂ ਦੇਖਣ ਵਾਸਤੇ ਹੋਰ ਵੀ ਇਲਾਕਿਆਂ ਤੋਂ ਲੋਕ ਜਿਹੜੇ ਇੱਥੇ ਪਹੁੰਚਦੇ ਆ ਕਿ ਇਹਦਾ ਟਰੈਕ ਜਿਹੜਾ ਕੀ ਬਣਾਇਆ। ਨਾ ਤਾਂ ਇਹਤੇ ਪਲਾਸਟਿਕ ਯੂਜ਼ ਕੀਤਾ ਗਿਆ ਤੇ ਨਾ ਇੱਟਾਂ ਯੂਜ਼ ਕੀਤੀਆਂ ਗਈਆਂ। ਐਕੂਪ੍ਰੈਸ਼ਰ ਜ਼ੋਨ ਜਿਹੜੇ ਹੈਗੇ ਆ ਉਹ ਵੀ ਬਣਾਏ ਗਏ ਆ। ਬੇਹੱਦ ਐਸੀ ਅਨਮੋਲ ਚੀਜ਼ ਕਹਿ ਸਕਦਾ, ਇੰਨੀ ਵਧੀਆ ਚੀਜ਼ ਹੈਗੀ ਕਿ ਆਉਣ ਵਾਲੀ ਪੀੜ੍ਹੀਆਂ ਤੱਕ ਇਹ ਜਿਹੜੀ ਹੈ ਜਾਣੀ ਜਾਊਗੀ। ਤਾਂ ਜਤਿੰਦਰ ਸਿੰਘ ਭੱਲਾ ਜਿਹੜੇ ਚੇਅਰਮੈਨ ਨੇ ਇੰਪਰੂਵਮੈਂਟ ਟਰੱਸਟ ਦੇ, ਉਹਨਾਂ ਦਾ ਸੁਪਨਾ ਹੈ ਕਿ ਬਠਿੰਡੇ ਨੂੰ ਨੰਬਰ ਇੱਕ ਤੇ ਲੈ ਕੇ ਆਉਣਾ। ਬਠਿੰਡਾ ਪਹਿਲਾਂ ਵੀ ਨੰਬਰ ਇੱਕ ਰਿਹਾ, ਪਰ ਹੁਣ ਕਿਤੇ ਨਾ ਕਿਤੇ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਕਿ ਬਠਿੰਡੇ ਨੂੰ ਹੋਰ ਅੱਗੇ ਲੈ ਕੇ ਜਾਵੇ। ਭੱਲਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, Rozana Spokesman ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰਨ ਲਈ ਆਏ, ਤੁਹਾਡਾ ਸਵਾਗਤ ਕਰਦਾ ਜੀ।
ਭੱਲਾ ਸਾਹਿਬ, ਦੇਖ ਰਹੇ ਆ ਬੜਾ ਚੁਣ ਕੇ ਲਿਆਏ ਹੋ ਆਈਡੀਆ, ਇਹ ਆਈਡੀਆ ਆਇਆ ਕਿੱਥੋਂ ਤੁਹਾਡੇ ਦਿਮਾਗ 'ਚ?
ਆਈਡੀਆ ਜੀ, ਕਿਉਂਕਿ ਮੈਂ ਵੀ ਵਾਤਾਵਰਨ ਪ੍ਰੇਮੀ ਆ ਜੀ, ਤੇ ਸਭ ਤੋਂ ਵੱਡੀ ਗੱਲ ਸਰਦਾਰ ਭਗਵੰਤ ਸਿੰਘ ਜੀ ਮਾਨ ਜਿਹੜੇ ਵਾਤਾਵਰਨ ਪ੍ਰੇਮੀ ਕਹਿ ਸਕਦੇ ਆਪਾਂ, ਪਹਿਲਾ ਮੁੱਖ ਮੰਤਰੀ ਹੈ ਜਿਹੜਾ ਹਵਾ ਤੇ ਪਾਣੀ ਦੀ ਗੱਲ ਕਰਦਾ, ਪਹਿਲਾ ਮੁੱਖ ਮੰਤਰੀ ਹੈ ਜਿਹੜੇ ਸੰਤ ਸੀਚੇਵਾਲ ਜੀ ਜਿਨ੍ਹਾਂ ਦੀਆਂ ਵਾਤਾਵਰਨ ਪ੍ਰਤੀ ਸੇਵਾਵਾਂ ਨੂੰ ਦੇਖਦੇ ਹੋਏ ਰਾਜ ਸਭਾ ਦੇ ਵਿੱਚ ਭੇਜਿਆ। ਸੋ ਇਸ ਕਰਕੇ ਅਸੀਂ ਵੀ ਉਹਨਾਂ ਦੀ ਟੀਮ ਦਾ ਇੱਕ ਹਿੱਸਾ, ਅਸੀਂ ਵੀ ਚਾਹੁੰਦੇ ਹਾਂ ਵੀ ਸਾਡਾ ਜਿਹੜਾ ਪੰਜਾਬ ਆ ਉਹ ਰੰਗਲਾ ਪੰਜਾਬ ਬਣੇ, ਮਾਨ ਸਾਹਿਬ ਦਾ ਸੁਪਨਾ। ਅਸੀਂ ਮਾਨ ਸਾਹਿਬ ਦੇ ਸੁਪਨੇ ਨੂੰ ਸਾਕਾਰ ਕਰਨ ਦੇ ਵਿੱਚ ਤਿਣਕਾ ਮਾਤਰ ਜਿਹੜਾ ਹੈਗਾ ਉਹ ਯੋਗਦਾਨ ਪਾ ਰਹੇ ਹਾਂ।
ਅੱਛਾ, ਇਹ ਜਗ੍ਹਾ ਸਾਡੀ ਖੁਦ ਹੀ ਦੇਖੀ ਹੋਈ ਹੈ, ਇਹ ਸਾਰੀ ਗੰਦਗੀ ਹੁੰਦੀ ਸੀ ਇੱਥੋਂ ਲੈ ਕੇ ਉਹ ਸਿਰੇ ਤੱਕ ਕੂੜੇ ਦੇ ਢੇਰ ਲੋਕ ਸੁੱਟਦੇ ਸੀਗੇ।
ਹਾਂਜੀ ਹਾਂਜੀ।
ਇਹ ਤੁਹਾਡੇ ਮਨ 'ਚ ਆਈਡੀਆ ਆਇਆ ਕਿਵੇਂ ਵੀ ਯਾਰ ਆਹ ਜਗ੍ਹਾ ਨੂੰ ਕਲੀਨ ਕਰੀਏ ਵੀ ਇੱਥੇ ਟਰੈਕ ਵਧੀਆ ਬਣ ਸਕਦਾ?
ਆਈਡੀਆ ਇਹ ਹੈ ਜੀ ਵੀ ਕੰਮ ਕਰਨਾ ਮੇਰਾ ਸ਼ੌਂਕ ਹੈ, ਕੋਈ ਅੱਜ ਦਾ ਨਹੀਂ। ਮੈਂ ਵੀਹ ਪੱਚੀ ਸਾਲਾਂ ਤੋਂ ਪਹਿਲਾਂ ਕਲੱਬਾਂ ਦੇ ਵਿੱਚ ਕੰਮ ਕੀਤਾ, ਫਿਰ ਅਧਿਆਪਕ ਸੀਗੇ, ਸਕੂਲਾਂ ਦੇ ਵਿੱਚ ਬੜਾ ਕੰਮ ਕੀਤਾ, ਜਥੇਬੰਦੀਆਂ 'ਚ ਕੰਮ ਕੀਤਾ। ਉਸ ਤੋਂ ਬਾਅਦ ਨੌਕਰੀ ਛੱਡ ਕੇ ਮੈਂ ਪੋਲਿਟਿਕਸ ਦੇ ਵਿੱਚ ਆਇਆ, ਕੇਜਰੀਵਾਲ ਸਾਹਿਬ ਤੇ ਭਗਵੰਤ ਸਿੰਘ ਮਾਨ ਦੀ ਉਹਨਾਂ ਦੀ ਅਗਵਾਈ ਦੇ ਵਿੱਚ ਕੰਮ ਕੀਤਾ। ਸੋ ਇੱਥੇ ਤੁਰਦੇ ਫਿਰਦੇ, ਕਿਉਂਕਿ ਸ਼ਾਮ ਨੂੰ ਜਦੋਂ ਉਹਨੇ ਬਹੁਤ ਲੋਕ ਇੱਥੇ ਸੈਰ ਕਰਦੇ, ਮੇਲਾ ਲੱਗਿਆ ਹੁੰਦਾ, ਉਹਨਾਂ ਦੀ ਸੈਰ ਨੂੰ ਦੇਖ ਕੇ ਮਨ ਦੇ ਵਿੱਚ ਸੋਚਿਆ ਵੀ ਆਹ ਜਿਹੜਾ ਥਾਂ ਹੈ ਵਿਹਲਾ ਪਿਆ, ਇੱਥੇ ਗੰਦ ਮੰਦ ਪਿਆ, ਤਾਂ ਅਸੀਂ ਇੱਥੇ ਟਰੈਕ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਔਰ ਇਹ ਪਹਿਲੀ ਸੈਰਗਾਹ ਜਿਹੜੀ ਸ਼ਹੀਦ ਕਰਤਾਰ ਸਿੰਘ ਸਰਾਭਾ, ਜਿਹੜਾ ਮਹਾਨ ਸ਼ਹੀਦ ਆ ਸਾਡੀ ਆਜ਼ਾਦੀ ਲਹਿਰ ਦਾ, ਜਿਹਨੂੰ ਉੱਡਣਾ ਸੱਪ ਕਿਹਾ ਜਾਂਦਾ, ਜਿਹੜਾ ਪਹਿਲਾ ਪਾਇਲਟ ਸੀ ਜਿਹਨੇ ਵਿਦੇਸ਼ਾਂ ਦੇ ਵਿੱਚ ਜਾ ਕੇ ਆਜ਼ਾਦੀ ਦੀ ਲੜਾਈ ਲੜੀ, ਉਸ ਦੇ ਨਾਂ ਨੂੰ ਸਮਰਪਿਤ, ਉਸ ਨੂੰ ਪਿਆਰ, ਉਸ ਨੂੰ ਸਤਿਕਾਰ, ਉਸ ਨੂੰ ਸ਼ਰਧਾ ਦੇਣ ਦੀ ਛੋਟੀ ਜਿਹੀ ਸਾਡੀ ਕੋਸ਼ਿਸ਼ ਹੈ। ਇਹ ਇੱਕ ਕਿਲੋਮੀਟਰ ਲੰਮੀ ਸੈਰਗਾਹ ਬਣਾਈ ਜਾ ਰਹੀ ਹੈ ਔਰ ਇਸ ਸੈਰਗਾਹ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨਿੰਮ ਦੇ ਬੂਟੇ ਆ। ਨਿੰਮ ਇੱਕ, ਜਿਵੇਂ ਕਹਿੰਦੇ ਨਿੰਮ, ਇੱਕ ਨਿੰਮ ਤੇ ਸੌ ਸੁੱਖ ਕਿਹਾ ਜਾਂਦਾ, ਇੱਕ ਮੈਡੀਕੇਟਡ ਪਲਾਂਟ ਹੈ। ਮੈਂ ਗੁਜਰਾਤ ਦੇ ਵਿੱਚ ਇਲੈਕਸ਼ਨਾਂ ਮੇਰੀ ਡਿਊਟੀ ਸੀਗੀ, ਉੱਥੇ ਪਾਰਕਾਂ ਦੇ ਵਿੱਚ ਵੱਡੀ ਪੱਧਰ ਤੇ ਨਿੰਮ ਲੱਗੇ ਹੋਏ ਆ। ਤਾਂ ਮਤਲਬ ਅਸੀਂ ਸੋਚਿਆ ਵੀ ਇੱਥੇ ਨਿੰਮ ਦੇ ਦਰਖਤ ਲੱਗੇ ਹੋਏ ਆ, ਇੱਥੇ ਲੋਕਾਂ ਨੂੰ ਸ਼ੁੱਧ ਹਵਾ, ਸਾਫ਼ ਵਾਤਾਵਰਨ ਵਧੀਆ ਮੁਹੱਈਆ ਕੀਤਾ ਜਾ ਸਕਦਾ। ਸੋ ਇਹ ਜਿਹੜੀ ਹੈਗੀ ਇੱਕ ਕਿਲੋਮੀਟਰ ਲੰਮੀ ਸੈਰਗਾਹ ਲੋਕਾਂ ਦੀ ਸੇਵਾ ਦੇ ਵਿੱਚ ਅਸੀਂ ਸਮਰਪਿਤ ਕਰ ਰਹੇ ਹਾਂ। ਔਰ ਇਸ ਸੈਰਗਾਹ ਦੇ ਵਿੱਚ ਮੈਡੀਕੇਟਡ ਪਲਾਂਟਸ ਲਗਾਏ ਗਏ ਆ, ਇਸ ਸੈਰਗਾਹ ਦੇ ਵਿੱਚ ਐਕੂਪ੍ਰੈਸ਼ਰ ਜ਼ੋਨ ਲਾਏ ਹੋਏ ਆ ਵੀ ਜਿੱਥੇ ਸਾਡੇ ਬਜ਼ੁਰਗ ਆ ਜਾਂ ਨੌਜਵਾਨਾਂ ਜਾਂ ਬੱਚੇ ਜਦੋਂ ਨੰਗੇ ਪੈਰੀ ਤੁਰਨਗੇ ਤਾਂ ਉਹਨਾਂ ਦਾ ਆਟੋਮੈਟਿਕ ਇੱਕ ਪੈਰਾਂ ਦੇ ਰਾਹੀਂ ਜਿਹੜੀ ਬਾਡੀ ਦੀ ਐਕੂਪ੍ਰੈਸ਼ਰ ਸਿਸਟਮ ਆ ਰੱਖਿਆ, ਛੇ ਜ਼ੋਨ ਬਣਾਏ ਅਸੀਂ। ਫਿਰ ਅਸੀਂ ਇਹਦੇ ਵਿੱਚ ਤਿਤਲੀਆਂ ਜਿਹੜੀਆਂ ਹੈਗੀਆਂ, ਜਿਹੜੀਆਂ ਵੈਸੇ ਸੋਹਣੀਆਂ ਲੱਗਦੀਆਂ, ਬੱਚਿਆਂ ਨੂੰ ਮੰਡਰਾਉਂਦੀਆਂ, ਜਦੋਂ ਸਾਨੂੰ ਚੰਗੀਆਂ ਲੱਗਦੀਆਂ ਖਾਸ ਕਰਕੇ ਬੱਚਿਆਂ ਨੂੰ, ਤਾਂ ਜਿਹੜੇ ਪੌਦਿਆਂ ਤੇ, ਕਿਉਂਕਿ ਜਿਹੜੀ ਤਿਤਲੀ ਹੁੰਦੀ ਹੈ ਇਹ ਵਿਸ਼ੇਸ਼ ਕਿਸਮ ਦੇ ਪੌਦੇ ਤੇ ਆਂਡੇ ਦਿੰਦੀ ਹੈ, ਵਿਸ਼ੇਸ਼ ਕਿਸਮ ਦੇ ਪੌਦੇ ਤੇ ਉਸਦੇ ਪੱਤੇ ਖਾਂਦੀ ਹੈ, ਵਿਸ਼ੇਸ਼ ਕਿਸਮ ਦੇ ਪੌਦਿਆਂ ਤੇ ਇਹ ਉੱਡਦੀ ਹੈ, ਉਡਾਰੀਆਂ ਭਰਦੀ ਹੈ। ਉਹ ਜਿਹੜੇ ਤਿਤਲੀਆਂ ਵਾਲੇ ਪੌਦੇ ਆ ਮੈਂ ਵਿਸ਼ੇਸ਼ ਤੌਰ ਤੇ ਲੈ ਕੇ ਆਇਆ ਬਟਰਫਲਾਈ ਪਾਰਕ ਚੰਡੀਗੜ੍ਹ ਤੋਂ, ਉਹ ਅਸੀਂ ਇੱਥੇ ਲੱਗ ਰਹੇ ਨੇ। ਸੋ ਇਸ ਤੋਂ ਇਲਾਵਾ ਇਹਦੇ ਵਿੱਚ ਅਸੀਂ ਇਸ ਨੂੰ plastic zone, plastic free zone ਰੱਖਣਾ ਹੈ, ਲੱਕੜ ਦੇ ਵਿੱਚ ਬੈਂਚ ਰੱਖੇ ਨੇ। ਇਸ ਤੋਂ ਇਲਾਵਾ ਆਰਾਮ ਕਰਨ ਲਈ ਅਸੀਂ ਇਹਦੇ ਵਿੱਚ ਬਣਾਵਾਂਗੇ ਜਿੱਥੇ ਬਜ਼ੁਰਗ ਬੈਠ ਕੇ ਆਪਣੀਆਂ ਗੱਲਾਂ ਬਾਤਾਂ ਕਰ ਸਕਦੇ ਨੇ, ਮਨੋਰੰਜਨ ਕਰ ਸਕਦੇ ਨੇ। ਇਸ ਦੀ ਇੱਕ ਹੋਰ ਬੜੀ ਖੂਬਸੂਰਤ ਜਿਹੜੀ ਗੱਲ ਹੈ, ਜਿਹੜੀ ਬਠਿੰਡੇ ਦੇ ਵਿੱਚ ਪਹਿਲਾਂ ਕਿਤੇ ਨਹੀਂ ਹੋਈ, ਸਾਡਾ ਬਠਿੰਡਾ ਜਿਹੜਾ ਹੈਗਾ ਸਾਡਾ ਮਾਲਵੇ ਦਾ ਦਿਲ ਮੰਨਿਆ ਜਾਂਦਾ ਸਾਡਾ ਸ਼ਹਿਰ ਬਠਿੰਡਾ। ਸੋ ਇਸ ਦਾ ਬਹੁਤ ਵੱਡਾ ਇਤਿਹਾਸ ਹੈ, ਕਿਲ੍ਹੇ ਦਾ ਕਿੱਡਾ ਵੱਡਾ ਇਤਿਹਾਸ ਹੈ ਇੱਥੇ। ਤੇ ਅਸੀਂ ਸਾਡਾ ਬਠਿੰਡਾ ਸਾਡਾ ਮਾਣ ਇੱਕ ਵਿਸ਼ੇਸ਼ ਸੈਲਫੀ ਪੁਆਇੰਟ ਬਣਾਵਾਂਗੇ ਇਹਦੇ ਵਿੱਚ, ਜੋ ਕਿ ਅਸੀਂ ਪਟਿਆਲਾ ਤੋਂ ਤਿਆਰ ਕਰਾਇਆ ਔਰ ਉਹ ਦਸ ਫੁੱਟ ਲੰਮਾ ਹੈ ਤੇ ਸੱਤ ਅੱਠ ਫੁੱਟ ਉਸ ਦੀ ਉਚਾਈ ਹੈ। ਸੋ ਉਸ ਦੇ ਵਿੱਚ ਸਾਰੀ ਸਾਡੀ ਬਠਿੰਡੇ ਦੀ ਵਿਰਾਸਤ, ਜਿਹਦੇ ਵਿੱਚ ਸਾਡੀਆਂ ਇਮਾਰਤਾਂ, ਜਿਹਦੇ ਵਿੱਚ ਸਾਡਾ ਜਿਹੜਾ ਹੈਗਾ ਏਅਰਪੋਰਟ ਹੈ, ਜਿਹਦੇ ਵਿੱਚ ਸਾਡਾ ਘਨੱਈਆ ਚੌਂਕ ਹੈ, ਜਿਹਦੇ ਵਿੱਚ ਰਜਿੰਦਰਾ ਕਾਲਜ ਹੈ, ਜਿਹਦੇ ਵਿੱਚ ਡੀਏਵੀ ਕਾਲਜ ਹੈ, ਜਿਹਦੇ ਵਿੱਚ ਕਿਲ੍ਹਾ ਸਾਹਿਬ ਹੈ, ਜਿਹਦੇ ਵਿੱਚ ਮਤਲਬ ਸਾਡਾ ਏਮਜ਼ ਹੈ, ਜਿਹਦੇ ਵਿੱਚ ਸਾਡੀ ਆਰਮੀ ਹੈ, ਸਾਰੀਆਂ ਜਿਹੜੀਆਂ ਮੇਨ ਜਿਹੜੀਆਂ ਸਾਡੀਆਂ ਤਸਵੀਰਾਂ ਨੇ, ਸਾਰਾ ਬਠਿੰਡੇ ਦਾ ਵਿਰਾਸਤ ਜਿਹੜੀ ਉਹਦੇ ਵਿੱਚ ਪੇਸ਼ ਕੀਤੀ ਜਾਊਗੀ। ਉੱਥੇ ਲੋਕ ਜਿਹੜੀ ਹੈਗੀ ਆ ਸੈਲਫੀਆਂ, ਫੋਟੋਆਂ ਖਿਚਾਉਣਗੇ ਸਾਡੇ ਨੌਜਵਾਨ ਬੱਚੇ ਬੱਚੀਆਂ। ਸੋ ਇਸ ਕਰਕੇ ਸਾਡਾ ਮਨੋਰਥ ਇਹੀ ਹੈ ਵੀ ਬਠਿੰਡੇ ਦੇ ਲੋਕਾਂ ਨੂੰ ਵਧੀਆ ਵਾਤਾਵਰਨ ਵਾਲੀ ਜਿਹੜੀ ਜਗ੍ਹਾ ਹੈਗੀ ਆ ਉਹ ਮੁਹੱਈਆ ਕਰਵਾਈ ਜਾਵੇ। ਅੱਜ ਬਿਮਾਰੀਆਂ ਦਾ ਯੁੱਗ ਹੈ, ਕਿੰਨੀ ਵੱਡੀ ਪੱਧਰ ਤੇ ਜਿਹੜਾ ਹੈਗਾ ਕੈਂਸਰ ਫੈਲ ਰਿਹਾ, ਤਾਂ ਡਾਕਟਰ ਵੀ ਦੱਸਦੇ ਨੇ, ਜਿਹੜੇ ਮਾਹਰ ਲੋਕ ਉਹ ਵੀ ਦੱਸਦੇ ਨੇ ਕਿ ਜਿਹੜੀ ਸੈਰ ਆ, ਸਵੇਰ ਦੀ ਸੈਰ, ਸ਼ਾਮ ਦੀ ਸੈਰ, ਉਸ ਦੇ ਨਾਲ ਲੱਖਾਂ ਬਿਮਾਰੀਆਂ ਤੋਂ ਜਿੱਥੇ ਅਸੀਂ ਮੁਕਤ ਹੋ ਸਕਦੇ ਹਾਂ, ਉੱਥੇ ਅਸੀਂ ਤੰਦਰੁਸਤ ਰਹਿ ਸਕਦੇ ਹਾਂ, ਜਵਾਨ ਰਹਿ ਸਕਦੇ ਹਾਂ, ਰਿਸ਼ਟ ਪੁਸ਼ਟ ਰਹਿ ਸਕਦੇ ਹਾਂ। ਸੋ ਅਸੀਂ ਇਸ ਉਦਮ ਤੇ ਉਪਰਾਲੇ ਦੇ ਨਾਲ ਸ਼ਹਿਰ ਨਿਵਾਸੀਆਂ ਨੂੰ ਇੱਕ ਮੈਸੇਜ ਦਿੱਤਾ ਹੈ ਵੀ ਆਓ, ਇੱਥੇ ਸ਼ੁੱਧ ਹਵਾ ਤੁਹਾਨੂੰ ਦਾ ਪ੍ਰਬੰਧ ਹੈ ਤੇ ਵਧੀਆ ਸਿਕਿਉਰ ਹੈ। ਮਤਲਬ ਇੱਧਰ ਆਰਮੀ ਆ ਗਈ, ਇੱਧਰ ਫੈਂਸਿੰਗ ਹੋਈ ਵੀ ਆ, ਅਗਲੇ ਪਾਸੇ ਰਿੰਗ ਰੋਡ ਹੈ। ਸੋ ਜੋ ਵੀ ਸਾਡਾ ਬਜ਼ੁਰਗ, ਜੋ ਵੀ ਸਾਡਾ ਨੌਜਵਾਨ, ਜੋ ਵੀ ਸਾਡੀ ਬੱਚੀ, ਉਹ ਜਦੋਂ ਇਹਦੇ ਵਿੱਚ ਇੱਕ ਪਾਸੋਂ ਵੜਨਗੇ ਤਾਂ ਧੁਰ ਤੱਕ ਇੱਕ ਕਿਲੋਮੀਟਰ ਲੰਮੀ ਹੈ ਤੇ ਦੋ ਜੇ ਗੇੜੇ ਲਾ ਲਈਏ ਦੋ ਕਿਲੋਮੀਟਰ ਹੋ ਜਾਂਦੀ ਹੈ। ਤੇ ਮੇਰੇ ਡਿਪਟੀ ਸਾਹਿਬ ਨਾਲ, ਡੀ ਸੀ ਸਾਹਿਬ ਨਾਲ ਗੱਲ ਹੋਈ ਹੈ, ਕਿਉਂਕਿ ਉਹ ਉਸ ਤੋਂ ਅਗਲੀ ਜਗ੍ਹਾ ਕਾਰਪੋਰੇਸ਼ਨ ਦੀ ਹੈ, ਤੇ ਮੈਂ ਕੋਸ਼ਿਸ਼ ਹੈ ਮੇਰੀ ਵੀ ਇਸ ਨੂੰ ਇੱਕ ਕਿਲੋਮੀਟਰ ਹੋਰ ਆ ਜਿਹੜਾ ਉਹ ਐਕਸਟੈਂਡ ਕਰਾਇਆ ਜਾਵੇ। ਸੋ ਇਸ ਕਰਕੇ ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਸੀ, ਮਾਨ ਸਾਹਿਬ ਉਹਨਾਂ ਦੀ ਟੀਮ ਦੇ ਮੈਂਬਰ ਆ, ਉਹ ਪੰਜਾਬ ਨੂੰ ਸੋਹਣਾ ਬਣਾਉਣ ਦੇ ਵਿੱਚ ਚੌਵੀ ਘੰਟੇ ਲੱਗੇ ਪਏ ਆ। ਦੇਖੋ, ਪਹਿਲਾ ਮੁੱਖ ਮੰਤਰੀ ਹੈ, ਕਿਤੇ ਦਿੱਲੀ ਜਾਂਦਾ, ਕਿਤੇ ਹਰਿਆਣੇ ਜਾਂਦਾ, ਕਿਤੇ ਪੰਜਾਬ ਜਾਂਦਾ, ਕਿਤੇ ਗੁਜਰਾਤ ਜਾਂਦਾ, ਕਿਤੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਾਂਦਾ। ਸੋ ਉਹਨਾਂ ਨੂੰ ਦੇਖ ਕੇ ਸਾਡਾ ਵੀ ਹੌਸਲਾ ਵੱਧਦਾ ਵੀ ਉਹ ਭੱਜੇ ਫਿਰਦੇ ਆ ਤੇ ਅਸੀਂ ਕਿਉਂ ਨਾ ਕੰਮ ਕਰੀਏ। ਸੋ ਇਸ ਕਰਕੇ ਸੋਚ ਕੇ, ਸਮਝ ਕੇ, ਵਿਚਾਰ ਕੇ ਬਾਕੀ ਪੰਜਾਬ ਸਰਕਾਰ ਨੇ ਮੌਕਾ ਦਿੱਤਾ, ਲੋਕਾਂ ਨੇ ਪੰਜਾਬ ਸਰਕਾਰ ਨੂੰ ਮਤਲਬ ਸਰਕਾਰ ਦੇ ਵਿੱਚ ਲਿਆਂਦਾ। ਸੋ ਇਸ ਕਰਕੇ ਅਸੀਂ ਲੋਕਾਂ ਦੀਆਂ ਆਸਾਂ ਤੇ ਉਮੀਦਾਂ ਤੇ ਖਰਾ ਉਤਰਨ ਦੀ ਇੱਕ ਜਿਹੜੀ ਹੈਗੀ ਹੈ ਕੋਸ਼ਿਸ਼ ਕਰ ਰਹੇ ਹਾਂ। ਜੋ ਇੱਕ ਇੰਪਰੂਵਮੈਂਟ ਟਰੱਸਟ ਦੇ ਸ਼ਹਿਰ ਪ੍ਰਤੀ ਫਰਜ਼ ਹੈ, ਉਹ ਨਿਭਾਉਣ ਦਾ ਸਾਡਾ ਇੱਕ ਉਪਰਾਲਾ ਹੈ।
ਬਿਲਕੁਲ ਭੱਲਾ ਸਾਹਿਬ, ਆਹ ਜਿਹੜਾ ਟਰੈਕ ਹੈਗਾ ਇਹ ਲਾਲ ਰੰਗ ਦਾ ਲੱਗਦਾ ਦੇਖਣ ਦੇ ਵਿੱਚ, ਇਹ ਇਹ ਲਾਲ ਮਿੱਟੀ ਹੈ ਜਾਂ ਕੋਈ ਸਪੈਸ਼ਲ ਕੋਈ ਮਿੱਟੀ ਆਉਂਦੀ ਹੈ ਜੀ, ਕੀ ਚੀਜ਼ ਹੈ?
ਜੀ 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 ਇਹ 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 ਸਪੈਸ਼ਲ ਕੇਰੀ ਆ ਜੀ, ਕੇਰੀ ਤੇ ਚੂਨਾ ਮਿਲਾ ਕੇ ਮਿਕਸ ਕਰਕੇ ਇਹ ਸਾਰਾ ਟਰੈਕ ਬਣਾਇਆ ਵਾ, ਕਿਉਂਕਿ ਜਦੋਂ ਮਾਹਰ ਉਹ ਲੋਕ ਇਹ ਵੀ ਦੱਸਦੇ ਵੀ ਜਦੋਂ ਅਸੀਂ ਤੁਰਦੇ ਆਂ, ਭੱਜਦੇ ਆਂ, ਤਾਂ ਸਾਡੇ ਗੋਡਿਆਂ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ। ਤਾਂ ਇਹ ਇਹ ਇਸ ਤਰ੍ਹਾਂ ਦੀ ਮਿੱਟੀ ਹੈ ਜਿਸ ਦੇ ਵਿੱਚ ਅਸੀਂ ਤੁਰਦੇ ਆਂ ਤਾਂ ਸਾਡੇ ਜਿਹੜੇ ਗੋਡੇ ਆ ਉਹਨਾਂ ਨੂੰ ਮਤਲਬ ਕੋਈ ਪ੍ਰੋਬਲਮ ਨਹੀਂ ਆਉਂਦੀ। ਸੋ ਇਸ ਕਰਕੇ ਸੋਚ ਕੇ ਸਮਝ ਕੇ ਇਹ ਪੰਚਕੂਲੇ ਤੋਂ ਹੀ ਸਾਰਾ ਜਿਹੜਾ ਹੈਗਾ ਡਿਜ਼ਾਈਨ ਲਿਆਂਦਾ, ਉੱਥੋਂ ਮਿੱਟੀ ਲੈ ਕੇ ਆਂਦੀ ਹੈ। ਹੋਰ ਵੀ ਮੈਂ ਤਾਂ ਸ਼ਹਿਰ ਨਿਵਾਸੀਆਂ ਨੂੰ ਤੁਹਾਨੂੰ ਵੀ ਕਹਿਣਾ ਵੀ ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਸੁਝਾਅ ਹੈ ਇਸ ਸੈਰਗਾਹ ਦੇ ਪ੍ਰਤੀ, ਸਾਨੂੰ ਦਿਓ, ਅਸੀਂ ਤੁਹਾਡੇ ਜਿਹੜੇ ਚੰਗੇ ਸੁਝਾਅ ਉਹਨਾਂ ਨੂੰ ਅਮਲ ਦੇ ਵਿੱਚ ਲੈ ਕੇ ਆਵਾਂਗੇ। ਬਾਕੀ ਗੁਰੂ ਦੀ ਕਿਰਪਾ ਦੇ ਨਾਲ ਬਹੁਤ ਤੇਜ਼ੀ ਦੇ ਨਾਲ ਕੰਮ ਕਰ ਚੱਲ ਰਿਹਾ। ਮੈਂ ਕੱਲ੍ਹ ਹੀ ਸੀਐਮ ਸਾਹਿਬ ਦੇ ਓਐਸਡੀ ਸਾਹਿਬ ਨੂੰ ਮਿਲ ਕੇ ਉਹਨਾਂ ਨੂੰ ਸੱਦਾ ਪੱਤਰ ਦੇ ਕੇ ਸਾਨੂੰ ਤੁਸੀਂ ਡੇਟ ਦਿਓ, ਜਾਂ ਤਾਂ ਇਸ ਅਗਸਤ ਦਾ ਲਾਸਟ ਦੇ ਵਿੱਚ ਤੇ ਸਤੰਬਰ ਦੇ ਪਹਿਲੇ ਹਫ਼ਤੇ ਅਸੀਂ ਇਹ ਸੈਰਗਾਹ ਨੂੰ ਲੋਕਾਂ ਦੀ ਸੇਵਾ ਦੇ ਵਿੱਚ ਸਮਰਪਿਤ ਕਰਨਾ। ਇੱਥੇ ਤੁਸੀਂ ਦੇਖੋ, ਹੁਣ ਵੀ ਹਜੇ ਤੱਕ ਕੰਪਲੀਟ ਨਹੀਂ ਹੋਈ, ਤੇ ਸ਼ਾਮ ਨੂੰ ਆ ਕੇ ਦੇਖੋ, ਸ਼ਾਮ ਨੂੰ ਮੇਲਾ ਲੱਗਿਆ ਹੁੰਦਾ, ਸੈਂਕੜੇ ਲੋਕ ਇੱਥੇ ਹਜੇ ਸੈਰ ਕਰਦੇ ਆ। ਪਰ ਜਦੋਂ ਇਹ ਕੰਪਲੀਟ ਹੋ ਗਈ, ਇਹਦੇ ਵਿੱਚ ਸਾਰੇ ਫੁਹਾਰੇ ਚੱਲ ਪਏ, ਸਾਰੇ ਬੂਟੇ ਲੱਗ ਗਏ, ਇਹ ਸਾਰੀ ਜਦੋਂ ਆਪਣੀ ਕੰਪਲੀਟ ਹੋ ਗਈ ਤਾਂ ਉਦੋਂ ਮੈਨੂੰ ਲੱਗਦਾ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਆ ਜਿਹੜੇ ਆ ਕੇ ਇਸ ਸੈਰਗਾਹ ਤੇ ਸੈਰ ਕਰਕੇ ਜਿੱਥੇ ਰੈਸਟ ਪੋਸਟ ਰਹਿਣਗੇ, ਉੱਥੇ ਚੰਗੀ ਸੈਰ ਦਾ ਜਿਹੜਾ ਆਨੰਦ ਹੈ ਉਹ ਵੀ ਮਾਣਨਗੇ।
ਬਿਲਕੁਲ, ਇੱਕ ਨਿੰਮ ਦਾ ਰੁੱਖ ਤੇ ਕਹਿੰਦੇ ਸੌ ਸੁੱਖ, ਅਸੀਂ ਵੀ ਅਹਿਸਾਸ ਕਰ ਰਹੇ ਹਾਂ, ਮਤਲਬ ਫਰੈਗਰੈਂਸ ਆ ਰਹੀ ਹੈ ਨਿੰਮ ਦੇ ਪੱਤਿਆਂ ਦੀ, ਸਾਹ ਲੈਣੇ ਤਾਂ ਅੰਦਰ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ।
ਮੈਨੂੰ ਲੱਗਦਾ ਬੜੀ ਵੱਡੀ ਇੱਕ ਕੁਦਰਤੀ ਨਿਆਮਤ ਹੈਗੀ ਜਿਹੜੀ ਬਖਸ਼ੀ ਹੋਈ ਸਾਨੂੰ।
ਪੁਰਾਣੇ ਬਜ਼ੁਰਗ ਦੱਸਦੇ ਹੁੰਦੇ ਆ ਵੀ ਤੁਸੀਂ ਕੁਛ ਨਾ ਕਰੋ, ਇੱਕ ਨਿੰਮ ਦੀ ਦਾਤਨ ਕਰ ਲਓ, ਤੁਹਾਨੂੰ ਕੋਈ ਬਿਮਾਰੀ ਨਹੀਂ ਲੱਗਦੀ। ਸੋ ਇਸ ਕਰਕੇ ਨਿੰਮ ਦੇ ਪੱਤੇ ਕੌੜੇ ਹੁੰਦੇ ਆ, ਇਸ ਨੂੰ ਮੈਡੀਕੇਟਡ ਪਲਾਂਟ ਵੀ ਕਿਹਾ ਜਾਂਦਾ। ਸੋ ਇੰਨੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨਿੰਮ ਇੱਥੇ ਲੱਗੀ ਆ, ਮੈਂ ਕਹਿੰਦਾ ਜਦੋਂ ਲੋਕ ਇੱਥੇ ਸੈਰ ਕਰਨਗੇ, ਡਾਕਟਰਾਂ ਤੋਂ ਉਹਨਾਂ ਦਾ ਵੈਸੇ ਹੀ ਖਹਿੜਾ ਛੁੱਟ ਜਾਣਾ।
ਚਾਰ ਪੰਜ ਪੱਤੇ ਕਹਿੰਦੇ ਖਾ ਸਕਦੇ ਆ ਕੂਲੇ ਪੱਤੇ।
ਹਾਂ, ਚਾਰ ਪੰਜ ਪੱਤੇ ਕਹਿੰਦੇ ਖਾਣੇ ਚਾਹੀਦੇ ਆ। ਸੋ ਇੱਥੇ ਆਓ, ਨਿੰਮ ਦੇ ਪੱਤੇ ਖਾਓ, ਫੁੱਲਾਂ ਦੀ ਖੁਸ਼ਬੂ ਲਓ, ਤਿਤਲੀਆਂ ਨੂੰ ਦੇਖੋ, ਸੈਰ ਕਰੋ, ਦਾਤਨ ਕਰੋ ਤੇ ਨਿਰੋਗ ਜੀਵਨ ਆ ਜਿਹੜਾ ਉਹ ਜੀਓ।
ਤੰਦਰੁਸਤ।
ਤੁਹਾਡੇ ਸਾਰੇ ਸ਼ਹਿਰ ਨਿਵਾਸੀਆਂ ਦੀ ਸੇਵਾ ਦੇ ਵਿੱਚ ਇੰਪਰੂਵਮੈਂਟ ਟਰੱਸਟ ਹਮੇਸ਼ਾ ਹਾਜ਼ਰ ਹੈ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਜਤਿੰਦਰ ਸਿੰਘ ਭੱਲਾ, ਜਿਨ੍ਹਾਂ ਦਾ ਸੁਪਨਾ ਹੈ ਬਠਿੰਡੇ ਨੂੰ ਬਹੁਤ ਅੱਗੇ ਤੱਕ ਲੈ ਕੇ ਜਾਣ ਦਾ, ਪੂਰੀ ਕੋਸ਼ਿਸ਼ ਕਰ ਰਹੇ ਆ, ਜਿਹੜਾ ਫਰਜ਼ ਇਹਨਾਂ ਦਾ ਹੈਗਾ ਉਹ ਨਿਭਾ ਵੀ ਰਹੇ। ਹਾਲਾਂਕਿ ਸਰਕਾਰ ਦੀ ਵੱਡੀ ਜ਼ਿੰਮੇਵਾਰੀ ਹੈ, ਪਰ ਸਰਕਾਰ ਦੇ ਨੁਮਾਇੰਦਿਆਂ ਦੀ ਵੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਆਪਣੀ ਆਪਣੀ ਡਿਊਟੀ ਦੇਣ। ਤਾਂ ਸ਼ਹਿਰ ਵਾਸੀਆਂ ਨੇ ਮੌਕਾ ਦਿੱਤਾ ਤਾਂ ਇੱਕ ਬੇਹੱਦ ਕਮਾਲ ਦੀ ਬਹੁਤ ਵਧੀਆ ਇੱਕ ਸੈਰਗਾਹ ਬਠਿੰਡਾ 'ਚ ਬਣ ਕੇ ਜਿਹੜੀ ਤਿਆਰ ਹੋ ਰਹੀ ਹੈ, ਹੋ ਹੀ ਚੁੱਕੀ ਹੈ ਤਕਰੀਬਨ, ਥੋੜਾ ਹੀ ਕੰਮ ਰਹਿੰਦਾ। ਪਰ ਇਹਦੇ ਵਿੱਚ ਪਹੁੰਚ ਕੇ ਜੇਕਰ ਤੁਸੀਂ ਆਓਗੇ, ਜੇਕਰ ਇੱਥੇ ਸੈਰ ਕਰੋਗੇ ਤਾਂ ਤੁਹਾਨੂੰ ਖੁਦ ਅਹਿਸਾਸ ਹੋਊਗਾ ਕਿ ਜਿਹੜਾ ਨਿੰਮ ਹੈਗਾ ਕਿੰਨੀ ਵੱਡੀ ਪਾਵਰ ਰੱਖਦੇ ਨੇ ਹਰੇ ਦਰਖਤ, ਕਿੰਨੀ ਇਹਨਾਂ ਦੀ ਜਿਹੜਾ ਬਰੀਥ ਸਿਸਟਮ, ਜਿਹੜਾ ਸਾਹ ਲੈਂਦੇ ਹਾਂ ਅਸੀਂ, ਉਹ 'ਚ ਕਿੰਨਾ ਸੁਧਾਰ ਹੁੰਦਾ। ਤੇ ਇੱਕ ਬੜੀ ਵੱਡੀ ਕੋਸ਼ਿਸ਼ ਇਹਨਾਂ ਦੀ ਹੈਗੀ ਬਠਿੰਡੇ ਨੂੰ ਅੱਗੇ ਲੈ ਕੇ ਜਾਣ ਦੀ। ਉਮੀਦ ਕਰਦੇ ਹਾਂ ਜਿਸ ਤਰੀਕੇ ਨਾਲ ਪੰਜਾਬ ਸਰਕਾਰ ਨੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ ਜਾਊਗਾ, ਤਾਂ ਉਹਨਾਂ ਦੀ ਟੀਮ ਵੀ ਪੂਰੀ ਤਨਦੇਹੀ ਨਾਲ ਕੰਮ ਕਰ ਰਹੀ ਤੇ ਪੰਜਾਬ ਦੀ ਪਹਿਲੀ ਇਹ ਜਿਹੜੀ ਸੈਰਗਾਹ ਬਣੀ ਹੈ, ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਅਜਿਹੀਆਂ ਸੈਰਗਾਹ ਬਣਨਗੀਆਂ ਤੇ ਬਠਿੰਡਾ ਦਾ ਨਾਂ ਪੰਜਾਬ ਦੇ ਵਿੱਚ ਪਹਿਲੇ ਨੰਬਰ ਤੇ ਲਿਆਉਣ ਵਾਸਤੇ ਟੀਮ ਇਸੇ ਤਰੀਕੇ ਨਾਲ ਜਿਹੜੀ ਹੈ ਉਹ ਕੰਮ ਕਰਦੀ ਰਹੂਗੀ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਅਮਿਤ ਸ਼ਰਮਾ, Rozana Spokesman, ਬਠਿੰਡਾ।